ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸੁਲਿਹਾਣ, ਸੌਰੀ, ਕਾਲੀਏ ਵਾਲੇ ਦੇ ਵਿੱਚ। ਕਾਲੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਨੇੜੇ ਆ। ਤੇ ਜਦੋਂ ਆਪਾਂ ਕਾਲੀਏ ਵਾਲੇ ਤੋਂ ਸੁਲਿਹਾਣੀ ਵਾਲੇ ਪਾਸੇ ਨੂੰ ਮੁੜਦੇ ਆ ਮਿੱਤਰੋ, ਤੇ ਉਸ ਮੋੜ ਦੇ ਉੱਤੇ ਬਾਈ ਹੁਣਾਂ ਦਾ ਘਰ ਆ। ਪਰ ਥੋੜਾ ਜਿਹਾ ਬਸ ਮਾੜਾ ਸੱਜੇ ਹੱਥ ਨੂੰ ਮੁੜ ਕੇ ਬਾਈ ਹੁਣਾਂ ਦਾ ਘਰ ਆ ਜਾਣਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਇੱਕ ਝੋਟੀ ਅਸਰ ਮਿੱਤਰੋ ਵਿਕਾਊ ਆ ਬਾਈ ਹੁਣਾਂ ਦੇ ਕੋਲ। ਨੀਲੀ ਰਾਵੀ ਨਸਲ ਦੇ ਵਿੱਚ 100 ਦੇ ਵਿੱਚੋਂ 70% ਪੈਂਦੀ ਆ, ਕਿਉਂਕਿ ਮਗਰਲੇ ਪੈਰ, ਅੱਖਾਂ ਹੈਗੀਆਂ, ਮਾਰਕਿੰਗ ਆ ਜਿਹੜੀ ਉਹ 100 ਦੇ ਵਿੱਚੋਂ 60% ਆ ਜਿਹੜੀ 40 19 ਕੋਈ ਨਜ਼ਰ ਆਉਂਦੀ ਆ। ਮੰਨ ਲਓ ਕਹਿ ਸਕਦੇ ਹਾਂ ਵੱਧ ਜਿਹੜੀ ਇਹਦੇ 60% ਕਾਲਾਪਣ ਤੇ 40% ਇਹ ਬੱਲਾਪਣ ਲੈ ਕੇ ਆਈ ਹੈ ਕਰਮਾਂ ਵਾਲੀ ਮਿੱਤਰੋ। ਅੰਗਾਂ ਦੀ, ਆਰਾਂ ਦੀ ਝੋਟੀ ਬਹੁਤ ਚੰਗੀ ਆ। ਮੇਰੇ ਹਿਸਾਬ ਦੇ ਨਾਲ ਦੋਂਦੀ ਇਹ ਹੋ ਚੁੱਕੀ ਆ। ਵੈਸੇ ਇਹਨੇ ਦੰਦ ਵਿਖਾਉਣੇ ਨਹੀਂ, ਜੇ ਵਿਖਾ ਦਿੰਦੇ ਤੁਹਾਨੂੰ ਕਲੀਅਰ ਹੋ ਜਾਣਾ, ਪਰ ਦੋਂਦੀ 100% ਮੈਨੂੰ ਲੱਗਦੀ ਆ, ਉਹ ਤੁਸੀਂ ਆ ਕੇ ਆਪ ਕਲੀਅਰ ਕਰ ਲਿਓ। ਸਿੰਗੀ ਦੀ ਬਹੁਤ ਚੰਗੀ ਆ ਕੱਟੀ, ਜਿਹੜਾ ਭਰਾ ਜਾ ਕੇ ਸਾਂਭ ਲੂਗਾ 2-4 ਮਹੀਨਿਆਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਆਸ ਲੱਗ ਕੇ ਰਲ ਜਾਣਾ ਵਾ ਮਿੱਤਰੋ, ਕਿਉਂਕਿ ਪੁੱਜੀ ਖੜੀ ਆ, ਬਣਨ ਨੂੰ ਬਿਲਕੁਲ ਤਿਆਰ ਆ। ਤੋਰ ਦੀ ਬਾਈ ਮਾੜੀ ਜੀ, ਖੋਲ ਦੀ। ਸੋ ਥੱਲੋਂ ਝੋਲੀ ਬੜੀ ਚੰਗੀ ਆ, ਤੁਸੀਂ ਆਪ ਵੀ ਨਜ਼ਦੀਕੀ ਤੋਂ ਵੇਖੋ, ਤੁਹਾਨੂੰ ਖੋਲ ਕੇ ਤੋਰ ਕੇ ਮੈਂ ਵਿਖਾ ਦੇਣੀ ਇੱਕ ਵਾਰੀ, ਤੁਹਾਨੂੰ ਪਸੰਦ ਆਊਗੀ, ਐਸੀ ਗੱਲ ਨਹੀਂ, ਕਿਉਂਕਿ ਝੋਟੀ ਚੰਗੀ ਆ ਮਿੱਤਰੋ, ਕੱਦ ਵਾਲੀ ਝੋਟੀ ਆ, ਬਣਨ ਵਾਲੀ ਝੋਟੀ ਆ, ਕਿ ਚੰਗੀ ਟੌਪ ਦੀ ਮੈਂਹ ਬਣੂਗੀ ਇਹ ਕਰਮਾਂ ਵਾਲੀ। ਬੰਨ੍ਹ ਦਿਓ ਬਸ ਇੱਥੇ, ਕੋਈ ਨਹੀਂ, ਸੋਹਣੀ ਤਿਆਰ ਹੋਊਗੀ, ਕਿਉਂਕਿ ਬਰੀਕੀ ਜਿਹੜੀ ਹੁੰਦੀ ਆ, ਹਮੇਸ਼ਾ ਕੋਸ਼ਿਸ਼ ਮੈਂ ਕਰਦਾ ਹੁੰਦਾ ਜਦੋਂ ਤੁਸੀਂ ਝੋਟੀ ਅਸਰ ਲੈਣ ਲੱਗੇ ਉਹਦੀ ਚਮੜੀ ਇੱਕ ਵਾਰੀ ਜ਼ਰੂਰ ਨੋਟ ਕਰਿਆ ਕਰੋ, ਕਿਉਂਕਿ ਦੁੱਪੜਪਣ ਜਿਹੜੀ ਝੋਟੀ ਦੇ ਉੱਤੇ ਹੁੰਦਾ ਉਹ ਝੋਟੀ ਦੁੱਧ ਦੀ ਕੁਆਲਿਟੀ ਬੇਹੱਦ ਘੱਟ ਦਿੰਦੀ ਆ। ਇਹਦੀ ਬਰੀਕ ਚਮੜੀ ਆ, ਜਿੰਨਾ ਮੈਂ ਵੇਖੋਗੇ ਤੁਸੀਂ ਗੌਰ ਦੇ ਨਾਲ ਆ ਕੇ ਝੋਟੀ ਨੂੰ ਵੇਖੋਗੇ ਤਾਂ ਝੋਟੀ ਦੀਆਂ ਸਰੀਰਕ ਦੀਆਂ ਜਿਹੜੀਆਂ ਪਿੰਜਰ, ਜਿਹੜੀਆਂ ਨਾੜਾਂ ਹੁੰਦੀਆਂ, ਉਹ ਤੁਹਾਨੂੰ ਬਾਕਮਾਲ ਦਿਸਣਗੀਆਂ, ਕਿਉਂਕਿ ਇਹੀ ਇਹਦੇ ਵਿੱਚ ਖਾਸ ਆ। ਢਿੱਲਾਪਣ ਝੋਟੀ ਦੇ ਵਿੱਚ ਬਹੁਤ ਜ਼ਿਆਦਾ, ਚਮੜੀ ਦੇ ਵਿੱਚ ਤੁਸੀਂ ਵੇਖੋ ਜਿਹੜੀ ਚਮੜੀ ਆ ਇਹਦੀ ਢਿੱਲੇਪਣ ਦੇ ਵਿੱਚ ਬਹੁਤ ਚੰਗੀ, ਝੋਲੀ ਬਹੁਤ ਚੰਗੀ ਆ। ਬਾਕੀ ਰੇਟ ਇਹਦਾ 45,000 ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਜਿਹੜੇ ਭਰਾ ਨੂੰ ਪਸੰਦ ਆ ਤੁਸੀਂ ਬਾਈ ਦਾ ਨੰਬਰ ਨੋਟ ਕਰ ਲਿਆ। ਵੀਰੇ ਨੰਬਰ ਕਿੰਨਾ ਬਾਈ ਆਪਣਾ?
70095 ਜੀ।
70 ਇੱਕ ਵਾਰੀ।
250 25 70095।
ਹਾਂਜੀ।
25296।
ਇੱਕ ਵਾਰੀ ਹੋਰ ਬੋਲ ਦਿਓ।
70095 25296।
ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਦੇ ਨਾਲ ਰਾਬਤਾ। ਕਾਇਮ ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਸ਼ਹਿਰ ਤਲਵੰਡੀ ਭਾਈ। ਧੰਨਵਾਦ।